ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਲਜੀਤ ਸਿੰਘ ਤੇ ਮੇਰਾ ਚੈਨਲ meri duniya mera safar। ਤੇ ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰਿਆ ਕਰੋ। ਤੇ ਤੁਹਾਨੂੰ ਅੱਜ ਮੈਂ ਪਿੰਡ ਤਾਰੇ ਵਾਲੇ ਤੇ ਵਿੱਚ ਪਹੁੰਚਿਆ, ਜਿਹੜਾ ਸਤਲੁਜ ਦਾ ਦਰਿਆ ਇਹਦੇ ਲੱਗ ਇੱਥੋਂ ਦੀ ਲੰਘਦਾ ਹੈ। ਤੇ ਆਹ ਦਰਿਆ ਇਲਾਕਾ ਹੈ ਤੇ ਆਹ ਦੂਜਾ ਹੈਗਾ ਹੈ, ਇਹ ਆਪਣੇ ਪਿੰਡਾਂ ਤੋਂ ਚਲਿਆ ਜਾਂਦਾ ਹੈ। ਤੇ ਇਹ ਫਿਰੋਜ਼ਪੁਰ ਵਿੱਚ ਪੈਂਦਾ ਜੀ, ਤੇ ਫਿਰੋਜ਼ਪੁਰ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਸਤਲੁਜ ਅੱਜ ਦੀ ਖਬਰ ਆ, ਤੇ ਕਹਿੰਦੇ ਆ ਫੁੱਟ ਡੇਢ ਫੁੱਟ ਪਾਣੀ ਵੱਧ ਚੁੱਕਾ ਹੈ। ਤੇ ਵਾਹਿਗੁਰੂ ਨੂੰ ਅਰਦਾਸ ਕਰਾਂਗੇ ਸੁੱਖ ਸ਼ਾਂਤੀ ਰੱਖੇ। ਤੇ ਅੱਗੇ ਪੰਜਾਬ ਕਾਫੀ ਵਿੱਚ ਹੜ੍ਹ ਆਏ ਨੇ ਤੇ ਬਿਆਸ ਦਰਿਆ ਵਿੱਚ ਕਾਫੀ ਮਾਰ ਕੀਤੀ ਏ ਤੇ ਸਤਲੁਜ ਨੇ ਵੀ ਕਈ ਥਾਵਾਂ 'ਤੇ ਮਾਰ ਕੀਤੀ ਏ। ਤੇ ਸ਼ੁਕਰ ਸ਼ਾਂਤੀ ਰੱਖੇ ਤੇ ਇਹੀ ਅਰਦਾਸ ਕਰਾਂਗੇ। ਤੁਸੀਂ ਵੀ ਅਰਦਾਸ ਕਰੋ ਤੇ ਵਾਹਿਗੁਰੂ ਦੇ ਅੱਗੇ।